ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਮਾਣਾ ਚੱਕ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਉਹਨਾਂ ਦੇ, ਤੇ ਇੱਕ ਆ ਪਹਿਲਾ ਸੂਆ ਝੋਟੀ ਜਿਹੜੀ ਤਿਆਰ ਆ, ਇੱਕ ਇਹ ਵੇਚਣੀ ਆ ਤੇ ਇੱਕ ਆਹ ਕੱਟੀ ਵੇਚਣੀ ਆ, ਇਹਦੀ ਭੈਣ ਹੀ ਆ ਜਿਹੜੀ ਕਹਿੰਦੇ। ਤੇ ਆ ਦੋ ਹੀ ਜਾਨਵਰ ਜਿਹੜੇ ਵੀਰ ਜੀ ਉਹਨਾਂ ਦੇ ਘਰ ਦੇ ਹੀ ਜਿਹੜੇ ਪਾਲੀਆਂ ਕੱਟੀਆਂ ਵਾ, ਤੇ ਆਪਣੀਆਂ ਇੱਥੇ ਆ ਕੇ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਤੇ ਬਾਕੀ ਆਪਣੀਆਂ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਪਾਸ ਕਰਾ ਲਓ। ਜਿਸ ਤਰ੍ਹਾਂ ਵੀ ਆ ਇੱਥੋਂ ਹੀ ਵੇਖ ਚਾਖ ਕੇ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਜੋਬਨ ਆਪਣਾ ਪਿੰਡ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਅੱਛਾ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ ਵੀਰ ਜੀ। ਚੁਰਾਸੀ ਤਿੰਨ ਸਤੱਤਰ ਅੱਸੀ ਛੇ ਚੁਰਾਨਵੇਂ।
ਠੀਕ ਆ। ਤੇ ਘਰ ਦੇ ਫਿਰ ਜਾਨਵਰ ਰੱਖੇ ਸਾਰੇ?
ਹਾਂਜੀ ਹਾਂਜੀ ਵੀਰ ਜੀ, ਬਾਹਰ ਜਾਣ ਕਰਕੇ ਵੇਚਣੇ ਆ ਤੇ ਦੋ ਹੀ ਝੋਟੀਆਂ ਰਹਿ ਗਈਆਂ, ਬਾਕੀ ਸਾਰੇ ਵੇਚਤੇ ਆ।
ਅੱਛਾ, ਕਿੰਨੀਆਂ ਸੀ ਪਹਿਲਾਂ?
ਪਹਿਲਾਂ ਛੇ ਪਸ਼ੂ ਸੀ ਸਾਰੇ, ਤੇ ਇਹਨਾਂ ਦੀ ਜਿਹੜੀ ਮਾਂ ਸੀ ਉਹ ਪਿੰਡ 'ਚ ਹੀ ਦਿੱਤੀ ਆ, ਤੇ ਇਹ ਵੀ ਹੁਣ ਵੇਚ ਦੇਣੇ ਆਪਾਂ ਸਾਰੇ ਡੰਗਰ, ਤੇ ਬਾਹਰ ਜਾਣ ਕਰਕੇ ਦੇਣੇ ਆ ਆਪਾਂ।
ਅੱਛਾ ਅੱਛਾ ਅੱਛਾ, ਠੀਕ ਹੈ। ਮਤਲਬ ਹੁਣ ਆਪ ਬਾਹਰ ਚੱਲ ਚੱਲੇ ਜੇ, ਤੇ ਹੁਣ ਇੱਕ ਕੱਟੀਆਂ ਹੀ ਆ ਕਿ ਇੱਕ ਸਾਥ ਦੀਆਂ ਦੋਵੇਂ ਝੋਟੀਆਂ ਹੀ ਆ ਜਿਹੜੀ ਆ ਤਿਆਰ ਆ?
ਹਾਂਜੀ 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 ਹਾਂਜੀ, ਝੋਟੀਆਂ ਹੀ ਆ ਜੀ। ਇਹ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਅੱਛਾ, ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂਜੀ, ਪੰਜ ਤਰੀਕ ਨੂੰ ਦਿਨ ਪੂਰੇ।
ਅੱਜ ਇੱਕ ਤਰੀਕ ਆ, ਮਤਲਬ ਹਜੇ ਹਫਤੇ ਦਾ ਲਾਗੇ ਬੰਨੇ, ਹਫਤਾ ਦਸ ਦਿਨ ਇਹਨੇ ਲੈ, ਦਸ ਦਿਨ ਅਜੇ ਇਹਨੇ ਲੈ ਹੀ ਜਾਣੇ ਆ।
ਹਾਂਜੀ, ਇੱਕ ਤਰੀਕ। ਹਾਂਜੀ, ਦਸ ਕੁ ਦਿਨ ਉੱਤੇ ਵੀ ਲੈ ਜਾਊਗੀ ਜਿੱਦਾਂ। ਹਾਂਜੀ ਹਾਂਜੀ, ਦਸ ਕੁ ਦਿਨ ਲੈ ਜਾਣੇ।
ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਸਤਾਰਾਂ ਕੁ ਲੀਟਰ ਇਸ ਟਾਈਮ ਦੇਣ ਦੀ ਤੀਜੇ ਕੁ ਸੂਏ।
ਅੱਛਾ, ਤੇ ਤੁਹਾਡੇ ਪਿੰਡ ਹੀ ਆ ਨਾ ਵੀ?
ਹਾਂਜੀ ਹਾਂਜੀ ਹਾਂਜੀ, ਪਿੰਡ ਹੀ ਆ।
ਠੀਕ ਹੈ ਜੀ।
ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਅਜੇ ਤਿਆਰ ਹੋਣੀ ਆ ਚੰਗੀ। ਸਾਂਭ ਚੰਗੀ ਕੀਤੀ ਵੀਰ ਜੀ ਉਹਨਾਂ ਨੇ, ਉਹ ਵੀ ਕੱਟੀ ਚੰਗੀ ਪਾਲੀ ਸੋਹਣੀ ਕੱਟੀ ਆ ਉਹ ਵੀ। ਤੇ ਆ ਵੀ ਇਹ ਬਾਕੀ ਹੋ ਸਕਦਾ ਦੰਦਾਂ 'ਚ ਹੀ ਹੋਵੇ, ਪਰ ਹਲੇ ਚਲੋ ਵੀਰ ਜੀ ਉਹਨਾਂ ਤੋਂ ਵਿਖਾਈ ਨਹੀਂ ਜਾਣੇ। ਤੇ ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਅਜੇ ਦਸ ਦਿਨ ਖੜਦੀ ਆ। ਚਿਹਰਾ ਕਰਿਓ ਵੀਰ ਜੀ ਕਰੀਏ ਤਾਂ ਇੱਧਰ ਨੂੰ। ਕੋਈ ਨਹੀਂ, ਉਹ ਉੱਥੋਂ ਘੁਮਾ ਲਿਆ, ਲੈ ਜਾਓ ਜੀ। ਹਾਂ ਦੇਖ ਸਕਦੇ ਜੀ, ਰੋਕ ਦਿਓ ਇੱਕ ਮਿੰਟ ਇੱਥੇ ਹੈਗੇ। ਚੰਗੀ ਜੰਮੀ ਪਲੀ ਆ, ਸੋਹਣੀ ਝੋਟੀ ਆ। ਚਲੋ ਸਾਂਭ ਵੀਰ ਜੀ ਉਹਨਾਂ ਨੇ ਚੰਗੀ ਕੀਤੀ ਆ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਹਾਂ ਦੇਖ ਸਕਦੇ ਥੱਲੇ ਵੀ ਚੰਗੀ ਭਰ ਜਾਣੀ ਆ, ਅਜੇ ਦਸ ਦਿਨ ਇਹਨੇ ਲੈ ਜਾਣੇ ਰਮਾਨ ਦੇ ਨਾਲ। ਆਜੋ ਲੈ ਵੀਰ ਜੀ ਬੰਦ ਫਿਰ। ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਠੀਕ ਹੈ, ਜੇ ਕੱਦ ਕਾਠ ਹੋਰ ਕਰੂਗੀ ਹਲੇ। ਬੰਦ ਵੀਰ ਜੀ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ, ਅਜੇ ਭਰਨੀ ਆ ਝੋਟੀ ਪੂਰੀ। ਆ ਪਿੱਛੋਂ ਵੀ ਇੱਕ ਵਾਰੀ ਦੇਖ ਸਕਦੇ, ਪੂਰੀ ਤਿਆਰ ਹੋਣੀ ਆ।
ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਆਪਾਂ?
ਇਹਦਾ ਵੀਰ ਜੀ ਅੱਸੀ ਹਜ਼ਾਰ ਰੁਪਏ ਰੱਖ ਦਿੰਦੇ।
ਅੱਛਾ, ਤੇ ਵਿੱਚੋਂ ਕੋਈ ਮਾਨਤਾਨ
ਹਾਂਜੀ। ਮਾਨ ਤਾਨ ਕਰਦਾ ਕੋਈ ਨਹੀਂ ਵੀਰ ਜੀ।
ਕਰ ਦਈਏ ਕੋਈ ਦੋ ਕੁ ਹਜ਼ਾਰ ਦਾ?
ਹਾਂਜੀ ਹਾਂਜੀ, ਕੋਈ ਨਹੀਂ ਕਰਦਾ।
ਠੀਕ, ਅਠੱਤਰ ਹਜ਼ਾਰ ਦੀ ਦੇ ਦੋਗੇ ਹਨਾ।
ਹਾਂਜੀ ਹਾਂਜੀ, ਅਠੱਤਰ ਹਜ਼ਾਰ।
ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਸੌਦਾ ਹੋ ਜਾਊਗਾ ਹਨਾ।
ਹਾਂਜੀ, ਮੌਕੇ 'ਤੇ ਸੌਦਾ ਕਰ ਲਾਂਗੇ, ਕੋਈ ਫੀਡ ਫੂਡ ਲਾ।
ਠੀਕ ਹੈ ਜੀ। ਬਾਕੀ ਕੋਈ ਝੋਟੀ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ, ਤੇ ਕੋਈ ਜਿਹੋ ਜਿਹੀ ਝੋਟੀ ਕੋਈ ਉਹੋ ਜਿਹਾ ਮੁੱਲ ਲਾਵੇ, ਆਪੇ ਸੌਦਾ ਹੋ ਜੂ ਮੌਕੇ ਤੇ।
ਠੀਕ। ਹਾਂਜੀ, ਝੋਟੀ ਦੇ ਹਿਸਾਬ ਨਾਲ। ਦੇ ਹਾਂਜੀ ਦੇ ਦਾਂ। ਹਾਂਜੀ
ਤੇ ਆ ਵੀ ਕੱਟੀ ਫਿਰ ਘਰ ਦੀ ਆ,
ਹਾਂਜੀ ਹਾਂਜੀ, ਇਹ ਵੀ ਘਰ ਦੀ ਵੀਰ ਜੀ।
ਤੇ ਇਹਦੀ ਫਿਰ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਉਹ ਇਹਦੀ ਭੈਣ ਹੀ ਆ ਇਹ ਵੀਰ ਜੀ, ਛੋਟੀ ਇਹ ਤੋਂ।
ਅੱਛਾ ਅੱਛਾ, ਮਤਲਬ ਉਹ ਤੋਂ ਇੱਕ ਸੂਆ ਪਿੱਛੇ, ਜਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਉਹ ਮੰਨ ਲਓ ਉਹ ਤੀਸਰੇ ਸੂਏ ਦੀ ਆ ਤੇ ਇਹ ਦੂਸਰੇ ਸੂਏ ਦੀ ਆ, ਉਹ ਪਹਿਲੇ ਸੂਏ ਦੀ ਆ ਹਨਾ।
ਹਾਂਜੀ, ਸਾਲ ਕੁ ਦਾ ਫਰਕ ਆ। ਹਾਂਜੀ ਹਾਂਜੀ, ਪਿੱਛੇ ਹਾਂਜੀ। ਉਹ ਪਹਿਲੇ ਸੂਏ ਦੀ ਸੀ ਤੇ ਇਹ ਦੂਜੇ ਸੂਏ ਦੀ, ਐਰ ਕਿ ਤੀਜੇ ਸੂਏ ਸੂਈ ਮਰ। ਹਾਂਜੀ
ਤੇ ਆ ਜਿਹੜਾ ਉਸ ਤੋਂ ਬਾਅਦ ਸੂਆ ਸੂਈ ਆ ਉਹ ਉਹਦੀ ਆ, ਤੇ ਮਤਲਬ ਦੋਵਾਂ ਦੀ ਮਾਂ ਸੇਮ ਹੀ ਆ, ਤੇ ਇਹਦਾ ਵੀ ਫਿਰ ਮਾਂ ਦਾ ਦੁੱਧ ਸਤਾਰਾਂ ਲੀਟਰ ਹੀ ਆ ਹਨਾ।
ਹਾਂ ਹਾਂਜੀ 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 ਹਾਂਜੀ, ਸੇਮ ਸੇਮ।
ਤੇ ਤੋਰ ਤੋਂ ਫਿਰ ਇੱਕ ਵਾਰੀ ਨੂੰ ਬਾਕੀ ਦੰਦ ਕੋਈ ਵੀਰ ਆਣ ਕੇ ਚੈੱਕ ਕਰਕੇ ਲੈ ਜੇ। ਬਾਕੀ ਸਿੰਗਾਂ ਦੀਆਂ ਗੋਲ ਆ ਦੋਵੇਂ ਹੀ। ਝੋਲੀ ਇਹਦੀ ਵੀ ਚੰਗੀ ਆ ਥੱਲੇ, ਘਰ ਰੱਖਣ ਵਾਲੀ ਕੱਟੀ ਆ ਜੇ ਕਿਸੇ ਨੇ ਘਰ ਤਿਆਰ ਕਰਨੀ ਆ ਤੇ। ਆਹ ਦੇਖ ਸਕਦੇ। ਬਾਕੀ ਜੇ ਕੋਈ ਵੀਰ ਦੋਵੇਂ ਇਕੱਠੀਆਂ ਲੈ ਜੇ ਤੇ ਹੋਰ ਵਾਧਾ ਹੋ ਜਾਊਗਾ, ਦੋਵੇਂ ਇੱਕੋ ਘਰੇ ਚੱਲ ਜਾਣਗੀਆਂ। ਆਹ ਦੇਖ ਸਕਦੇ ਹੈਗੀਆਂ ਵੀ ਦੋਵੇਂ ਇੱਕੋ ਜਿਹੀਆਂ ਹੀ ਆ। ਆਜੋ ਲੈ ਆਓ ਫਿਰ। ਬਾਕੀ ਝੋਲੀ ਇਹਦੀ ਥੱਲੇ ਚੰਗੀ ਆ, ਤੇ ਮੈਂ ਥੋੜ੍ਹਾ ਸਾਡੇ ਤੋਂ ਹੁਣ ਡਰਦੀ ਆ। ਉਹ ਦੇਖ ਸਕਦੇ ਥਣ ਦੇ ਚਾਰੇ ਥਣ ਵੱਖਰੇ ਵੱਖਰੇ ਲੱਗੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਪੈਂਤੀ ਹਜ਼ਾਰ ਰੁਪਈਆ, ਹਾਂ ਨਾ ਹੀ।
ਅੱਛਾ, ਇਹਦਾ ਪੈਂਤੀ ਹਜ਼ਾਰ ਜੈਸਨ ਹੋਈ ਆ ਹਨਾ।
ਹਾਂਜੀ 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 ਹਾਂਜੀ, ਮਾੜਾ ਮੋਟਾ ਛੋਟ ਛਾਟ ਹੋ ਜੂਗੀ।
ਚਲੋ ਉਨੀ ਇੱਕੀ ਮਾਨ ਤਾਨ ਛੋਟ ਛੱਡ ਤੇ ਮੌਕੇ ਤੇ ਹੋਈ ਜਾਂਦੀ ਆ, ਕੋਈ ਵੀਰ ਫੋਨ ਲਾਵੇ ਹਨਾ।
ਹਾਂਜੀ ਹਾਂਜੀ ਹਾਂਜੀ, ਫੋਨ
ਤੇ ਬਾਕੀ ਚਲੋ ਤੁਹਾਡੇ ਘਰ ਕੋਈ ਆਣ ਕੇ ਵੇਖ ਚਾਖ ਕੇ ਚੈੱਕ ਕਰਕੇ ਖੜੇ ਹਨ।
ਵੇਚ ਆ ਕੇ ਜਿੱਦਾਂ ਮਰਜ਼ੀ ਖੜੇ ਹੋਏ।
ਠੀਕ ਹੈ ਜੀ।
ਹਾਂਜੀ।
ਹਾਂ ਦੇਖ ਸਕਦੇ ਜੀ। ਬਾਕੀ ਇੱਥੇ ਆਓ ਆਪਣੀਆਂ ਆਣ ਕੇ ਤੇ ਵੇਖ ਚਾਖ ਕੇ ਚੈੱਕ ਕਰਕੇ ਖੜੋ। ਜਿਹੜੇ ਹਿਸਾਬ ਨਾਲ ਝੋਟੀ ਗਾਲੀ ਕਰਨ ਦੀ, ਮੂੰਹੋਂ ਵੀ ਇੰਝ ਜਾਪਦਾ ਕਿ ਜਿਸ ਤਰ੍ਹਾਂ ਚਾਰ ਦੰਦ ਹੋਊਗੀ। ਤੇ ਬਾਕੀ ਕੋਈ ਵੀਰ ਆਣ ਕੇ ਚੈੱਕ ਕਰਕੇ ਵੇਖ ਲੈ, ਅੰਦਾਜ਼ਾ ਜਿਹਾ ਇਹੀ ਲੱਗਣ ਦਿਆ ਕਿ ਜਿੱਦਾਂ ਚਾਰ ਦੰਦ ਹੋਊਗੀ।